ਕਿਉਂ ਨਹੀਂ ਆਪਾਂ ਮਿਲ ਕੇ ਰਹਿ ਸਕਦੇ? ਕਿਸ ਗੱਲ ਦੀ ਲੜਾਈ ਹੈ? ਕਿਆ ਆਪਣੇ ਆਪਣੇ ਵਰਚਸਵ ਦੀ ਲੜਾਈ ਹੈ? ਕਦੀ ਅਸੀਂ ਉੱਤਰ ਭਾਰਤ ਦੇ ਖਿਲਾਫ ਹੋ ਰਹੇ ਹਾਂ, ਕਦੀ ਅਸੀਂ ਈਸਾਈ ਭਾਈਚਾਰੇ ਦੇ ਖਿਲਾਫ ਹੋ ਰਹੇ ਹਾਂ, ਕਦੀ ਹਿੰਦੂਆਂ ਦੇ ਖਿਲਾਫ ਹੋ ਰਹੇ ਹਾਂ, ਔਰ ਇਹੀ ਲੋਕ ਅੱਗੇ ਰਿਐਕਸ਼ਨ ਕਰ ਰਹੇ ਹੈ। ਇਸ ਤਰੀਕੇ ਨਾਲ ਸਮਾਜ ਕਿੱਧਰ ਨੂੰ ਜਾ ਰਿਹਾ ਹੈ? ਇਹੀ ਮੇਰਾ ਇੱਕ ਵਿਚਾਰ ਹੈ, ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ। ਪਸੰਦ ਆਏ ਤਾਂ ਸ਼ੇਅਰ ਕਰਿਓ ਔਰ ਗੌਰ ਕਰਿਓ, ਸਮਝਿਓ ਇਸ ਚੀਜ਼ ਨੂੰ ਕਿ ਆਪਾਂ ਇਸ ਚੀਜ਼ ਨੂੰ ਕਿੱਦਾਂ ਰੋਕ ਸਕਦੇ ਹਾਂ। ਜਦ ਪਰਿਵਾਰ ਦੇ ਵਿੱਚ ਸਾਡੀ ਆਪਣੇ ਪਰਿਵਾਰ ਨਾਲ ਨਾ ਬਣੇ, ਸਾਡੇ ਮਾਤਾ ਪਿਤਾ ਨਾਲ ਨਾ ਬਣੇ, ਪਰਿਵਾਰ ਦੇ ਵਿੱਚ ਨਾ ਬਣੇ, ਕਿਸੇ ਨਾਲ, ਭਰਾ ਨਾਲ ਨਾ ਬਣੇ, ਤਾਂ ਕਿਤੇ ਨਾ ਕਿਤੇ ਅਸੀਂ ਉਹੀ ਰਿਸ਼ਤੇ ਬਾਹਰ ਸਮਾਜ 'ਚ ਬਣਾ ਲੈਂਦੇ ਹਾਂ। ਕਿਸੇ ਨਾਲ ਮਾਂ ਵਰਗਾ, ਕਿਸੇ ਤੋਂ ਮਾਂ ਦਾ ਸਨੇਹ ਮਿਲਦਾ, ਪਿਆਰ ਮਿਲਦਾ, ਕਿਸੇ ਤੋਂ ਪਿਤਾ ਵਰਗਾ ਆਸ਼ੀਰਵਾਦ ਮਿਲਦਾ ਔਰ ਕਿਸੇ ਦਾ ਭਰਾ ਵਰਗਾ ਸਾਥ ਵੀ ਮਿਲਦਾ। ਹੁਣ ਇਹ ਗੱਲ ਮੈਂ ਕਿਉਂ ਕਰ ਰਿਹਾ? ਇਹੀ ਕਾਰਨ ਹੈ ਜੋ ਸਨਾਤਨ ਤੋਂ ਔਰ ਸਿੱਖੀ ਤੋਂ ਮੂੰਹ ਮੋੜ ਚੁੱਕੇ ਸਾਡੇ ਭਰਾ ਨੇ, ਜੋ ਕਿਸੇ ਹੋਰ ਧਰਮ ਦੇ ਵਿੱਚ ਪਰਿਵਰਤਨ ਕਰ ਚੁੱਕੇ ਆ, ਉਹਨਾਂ ਨਾਲ ਵੀ ਇਹੀ ਹੋਇਆ, ਕਿਉਂਕਿ ਅਸੀਂ ਉਹਨਾਂ ਨੂੰ ਨਾਲ ਨਹੀਂ ਲਾਇਆ। ਜੋ ਸਾਡੇ ਫਰਜ਼ ਸੀਗੇ ਅਸੀਂ ਪੂਰੇ ਨਹੀਂ ਕੀਤੇ, ਅਸੀਂ ਉਹਨਾਂ ਦਾ ਦੁੱਖ ਸੁੱਖ ਨਹੀਂ ਦੇਖਿਆ, ਤਾਂ ਉਹ ਵੀ ਟੁੱਟ ਗਏ ਸਾਡੇ ਤੋਂ ਔਰ ਉਹਨਾਂ ਨੇ ਬਾਹਰ ਰਿਸ਼ਤੇ ਬਣਾ ਲਏ। ਤੇ ਹੁਣ ਇੰਨੇ ਸਾਲ ਬਾਅਦ ਪ੍ਰਵਾਸੀਆਂ ਦੀ ਦਿੱਕਤ, ਹਿੰਦੂਆਂ ਦੀ ਦਿੱਕਤ, ਕ੍ਰਿਸਚਨ ਭਾਈਚਾਰੇ ਦੀ ਦਿੱਕਤ, ਇਹ ਕੀ ਚੱਲ ਰਿਹਾ? ਮੈਂ ਕਿਸੇ ਦੇ ਹੱਕ 'ਚ ਨਹੀਂ ਹਾਂ, ਕਿਸੇ ਦੇ ਵਿਰੋਧ 'ਚ ਵੀ ਨਹੀਂ ਹਾਂ, ਪਰ ਇੱਕ ਵਿਚਾਰਧਾਰਾ ਲੈ ਕੇ ਤੁਹਾਡੇ ਸਾਹਮਣੇ ਆਇਆ। ਕ੍ਰਿਸਚਨਾਂ ਦਾ ਇੱਕ ਤਿਉਹਾਰ ਮਨਾਇਆ ਜਾਂਦਾ, ਪੱਚੀ ਤਰੀਕ ਉਹਨਾਂ ਦਾ ਬੜਾ ਦਿਨ ਸੀਗਾ। ਉਹਨਾਂ ਨੇ ਆਪਣੇ ਘਰਾਂ ਦੇ ਵਿੱਚ, ਆਪਣੇ ਚਰਚਾਂ ਦੇ ਵਿੱਚ ਆਪਣੇ ਪ੍ਰਭੂ ਦੀ ਬੰਦਗੀ ਵਾਸਤੇ ਕੀਤਾ। ਅਸੀਂ ਵੀ ਪ੍ਰਾਰਥਨਾ ਵਾਸਤੇ ਪਾਠ ਪੂਜਾ ਕਰਦੇ ਹਾਂ, ਅਸੀਂ ਵੀ ਤੁਲਸੀ ਪੂਜਨ ਕੀਤੇ ਹਾਂ। ਉੱਥੇ ਦੂਸਰੇ ਪਾਸੇ ਸਾਡੇ ਹੀ ਭਰਾਵਾਂ ਸਿੱਖ ਪੰਥ ਦੇ ਸ਼ਹੀਦ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲ ਰਹੇ। ਉਨੀ ਆਸਥਾ, ਉਨੀ ਤਕਲੀਫ ਔਰ ਦੁੱਖ ਉਨਾ ਸਾਡੇ ਮਨ 'ਚ ਵੀ ਹੈ ਜਿੰਨਾ ਕਿ ਸਿੱਖੀ ਦੇ ਵਿੱਚ ਹੈ, ਉਨਾ ਹੀ ਸਾਡੇ ਮਨ 'ਚ ਵੀ ਤਕਲੀਫ ਇਸ ਚੀਜ਼ ਦੀ, ਕਿਉਂਕਿ ਕੋਈ ਵੀ ਆਮ ਬੰਦਾ ਇਨਸਾਨੀਅਤ ਰੱਖਣ ਵਾਲਾ ਜਦੋਂ ਵਾਕਾ ਸੁਣਦਾ, ਉਹ ਕਥਾ ਸੁਣਦਾ, ਕਹਾਣੀ ਸੁਣਦਾ ਜੋ ਉਸ ਸਮੇਂ ਹੋਇਆ ਸਾਹਿਬਜ਼ਾਦਿਆਂ ਨਾਲ, ਕਿਸ ਤਰੀਕੇ ਨਾਲ ਸਭ ਤੋਂ ਮਹਿੰਗਾ ਦੁੱਧ ਪਿਲਾਉਣ ਤੇ ਮੋਤੀ ਰਾਮ ਮਹਿਰਾ ਦੇ ਪੂਰੇ ਪਰਿਵਾਰ ਨੂੰ ਕਿਸ ਤਰੀਕੇ ਨਾਲ ਪੀਸ ਦਿੱਤਾ ਗਿਆ, ਕਿਸ ਤਰੀਕੇ ਨਾਲ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ ਬਾਅਦ ਦੁਨੀਆ ਦਾ ਸਭ ਤੋਂ ਮਹਿੰਗੀ ਜ਼ਮੀਨ ਟੋਡਰਮਲ ਵੱਲੋਂ ਜਦ ਦਿੱਤੀ ਜਾਂਦੀ ਹੈ, ਉਹਦਾ ਜ਼ਿਕਰ ਹੁੰਦਾ ਤੇ ਸਾਡੇ ਵੀ ਰੌਂਗਟੇ ਖੜੇ ਹੋ ਜਾਂਦੇ। ਔਰ ਹਰ ਸਾਲ ਸ਼ਹੀਦੀ ਦਿਹਾੜੇ ਦੇ ਵਿੱਚ ਅਸੀਂ ਆਪਣੇ ਯੋਧਾਵਾਂ ਨੂੰ ਯਾਦ ਰੱਖਦੇ ਹਾਂ। ਸਾਡੇ ਜਿਹੜੇ ਸਨਾਤਨੀ ਸੀਗੇ, ਜੋ ਸਾਡੇ ਸਾਹਿਬਜ਼ਾਦੇ ਸੀਗੇ, ਜੋ ਸਾਡੇ ਗੁਰੂ ਮਹਾਰਾਜ ਸੀਗੇ, ਉਹਨਾਂ ਨੂੰ ਯਾਦ ਕਰਦੇ ਹਾਂ ਔਰ ਉਸ ਦਾ ਦੁੱਖ ਵੀ ਪ੍ਰਗਟਾਵਾ ਕਰਦੇ ਹਾਂ। ਸਭਾ ਲੱਗਦੀ ਹੈ, ਸਭਾ ਦੇ ਵਿੱਚ ਵੀ ਜਾਣਾ ਹੁੰਦਾ, ਪਰ ਉਹ ਮਾਹੌਲ ਹੁਣ ਨਹੀਂ ਰਿਹਾ ਜੋ ਅੱਜ ਤੋਂ ਪੰਜ ਸੌ ਪੰਜ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਸੀਗਾ। ਹੁਣ ਹਰ ਇੱਕ ਦੇ ਧਰਮ ਔਰ ਹਰ ਇੱਕ ਦੇ ਮੰਨਣ ਦੇ ਵਿੱਚ ਅਸੀਂ ਲੋਕ ਇੰਟਰਫੇਅਰੈਂਸ ਕਰਨ ਲੱਗ ਗਏ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਚਰਚ ਦੇ ਵਿੱਚ ਉਹਨਾਂ ਨੇ ਆਪਣਾ ਕੋਈ ਪ੍ਰੋਗਰਾਮ ਕੀਤਾ, ਉਹਦੇ ਬਿਲਕੁਲ ਸਾਹਮਣੇ ਡੀਜੇ ਲਗਾ ਦਿੱਤਾ ਗਿਆ, ਉਹਦੇ ਸਾਹਮਣੇ ਪੂਰਾ ਉਹਨਾਂ ਨੂੰ ਡਿਸਟਰਬ ਕਰਨ ਵਾਸਤੇ ਸਾਊਂਡ ਦਾ ਪੋਲਿਊਸ਼ਨ ਕੀਤਾ ਗਿਆ, ਆਵਾਜ਼ ਉੱਚੀ ਕੀਤੀ ਗਈ ਤਾਂ ਕਿ ਉਹਨਾਂ ਦਾ ਵੀ ਕੋਈ ਪ੍ਰੋਗਰਾਮ ਨਾ ਹੋਵੇ। ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਜੇ ਕੋਈ ਬੰਦਾ ਤੁਹਾਨੂੰ ਕਨਵਰਟ ਨਹੀਂ ਕਰ ਰਿਹਾ, ਜੇ ਕੋਈ ਬੰਦਾ ਤੁਹਾਨੂੰ ਗੁੰਮਰਾਹ ਨਹੀਂ ਕਰ ਰਿਹਾ ਔਰ ਤੁਸੀਂ ਹੋ ਵੀ ਨਹੀਂ ਰਹੇ। ਮੈਂ ਇੱਕ ਸਨਾਤਨੀ ਹਾਂ, Hindu ਹਾਂ, ਮੈਨੂੰ ਤਾਂ ਕੋਈ ਕਨਵਰਟ ਨਹੀਂ ਕਰ ਰਿਹਾ, ਨਾ ਕਰ ਪਾਏਗਾ। ਸਾਡੇ ਗੁਰੂਆਂ ਨੂੰ ਵੀ ਨਹੀਂ ਕਰ ਪਾਇਆ, ਉਹਨਾਂ ਨੇ ਵੀ ਧਰਮ ਨਹੀਂ ਛੱਡਿਆ।
ਤੇ ਤੁਸੀਂ ਇੰਨੇ ਕਮਜ਼ੋਰ ਕਿੱਦਾਂ ਹੋ ਗਏ ਵੀ ਤੁਸੀਂ ਇੰਨੇ ਘਬਰਾ ਗਏ ਕਿ ਸਾਨੂੰ ਕਨਵਰਟ ਕਰ ਲਿਆ? ਤੁਸੀਂ ਆਪਣੇ ਭਰਾਵਾਂ ਦੀ ਬਾਂਹ ਫੜੋ। ਉਹ ਕਿਉਂ ਜਾਣਗੇ ਧਰਮ ਤੋਂ ਬਾਹਰ, ਪੰਥ ਤੋਂ ਬਾਹਰ? ਤੇ ਜੇ ਹੁਣ ਜੋ ਜਾ ਚੁੱਕੇ ਨੇ, ਜਿਨ੍ਹਾਂ ਦੀ ਆਸਥਾ ਬਣ ਚੁੱਕੀ ਹੈ, ਤੇ ਉਹਨਾਂ ਨੂੰ ਤੰਗ ਕਰਨ ਦਾ ਵੀ ਅਧਿਕਾਰ ਤੁਹਾਨੂੰ ਨਹੀਂ ਹੈ। ਇੱਕ ਵੀਡੀਓ 'ਚ ਮੈਂ ਦੇਖ ਰਿਹਾ ਕਿ ਘਰ ਦੇ ਵਿੱਚ ਪ੍ਰੇਅਰ ਉਹਨਾਂ ਦੇ ਹੋ ਰਹੀ ਹੈ ਤੇ ਕੁਝ nihang singh ਉੱਥੇ ਜਾਂਦੇ ਆ ਔਰ ਜਾ ਕੇ ਉਸ ਨੂੰ ਰੋਕਦੇ ਆ। ਕਿਹਨੇ ਰਾਈਟ ਦਿੱਤੀ ਤੁਹਾਨੂੰ? ਪ੍ਰਸ਼ਾਸਨ ਵੀ ਕਾਰਵਾਈ ਕਰ ਰਿਹਾ, ਜੋ ਵੀ ਇਹਨਾਂ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜੋ ਵੀ ਉਹ ਆਪਣਾ ਧਾਰਮਿਕ ਆਯੋਜਨ ਕਰਨਾ ਚਾਹੁੰਦੇ ਆ, ਪ੍ਰਸ਼ਾਸਨ ਵੀ ਸਾਥ ਦੇ ਰਿਹਾ। ਪਰ ਗੱਲ ਇਹ ਹੈ ਵੀ ਸਾਰਾ ਕੰਮ ਪ੍ਰਸ਼ਾਸਨ ਔਰ ਸਰਕਾਰ ਦਾ ਨਹੀਂ ਹੈ। ਕਿਤੇ ਨਾ ਕਿਤੇ ਤੁਹਾਨੂੰ ਔਰ ਸਾਨੂੰ ਸਮਝਣਾ ਚਾਹੀਦਾ ਕਿ ਹਰ ਇੱਕ ਨੂੰ ਆਜ਼ਾਦੀ ਹੈ ਇਸ ਲੋਕਤੰਤਰਿਕ ਦੇਸ਼ ਦੇ ਵਿੱਚ ਆਪਣੇ ਆਪਣੇ ਧਰਮ ਨੂੰ ਮੰਨਣ ਦੀ, ਜਿਸ ਦੇ ਵਿੱਚ ਉਹਦੀ ਆਸਥਾ ਉਹਨੂੰ ਮੰਨਣ ਦੀ। ਤੇ ਵਿਵਾਦ ਕਿਸ ਚੀਜ਼ ਦਾ? ਕਿਉਂ ਗੁਰੂਆਂ ਪੀਰਾਂ ਦੀ ਤਸਵੀਰ ਉੱਤੇ ਜਦ ਮੇਲੇ 'ਚ ਲੱਗੀ ਹੈ ਫਤਿਹਗੜ੍ਹ ਸਾਹਿਬ, ਇੱਕ ਪ੍ਰਵਾਸੀ ਨੂੰ ਮਾਰਿਆ ਜਾ ਰਿਹਾ ਹੈ ਔਰ ਉਹਦੀ ਮਾਂ ਨੂੰ ਵੀ ਤੰਗ ਕੀਤਾ ਜਾ ਰਿਹਾ ਹੈ। ਕਿਉਂ ਇੰਨੀ ਕੱਟੜਤਾ ਕਿੱਥੋਂ ਆ ਗਈ? ਕਿਆ ਇਹ punjab ਹੈ ਜਾਂ ਬੰਗਲਾਦੇਸ਼ ਹੈ? ਤੇ ਆਪਾਂ ਕੀ ਕਰ ਰਹੇ ਹਾਂ? ਕਿਹਨੂੰ ਜਵਾਬ ਦੇਵਾਂਗੇ ਆਪਾਂ ਜਾ ਕੇ? ਪਤਾ ਨਹੀਂ, ਮੇਰੇ ਆਪਣੇ ਵਿਚਾਰ ਹੈ, ਤੁਹਾਡੇ ਆਪਣੇ ਵਿਚਾਰ ਹੈ। ਮੇਰਾ ਜੋ ਵਿਚਾਰ ਹੈ, ਮੈਂ ਚਾਹੁੰਦਾ ਜੋ ਜਿੱਥੇ ਜਾਣਾ ਚਾਹੁੰਦਾ, ਜਿਸ ਧਰਮ 'ਚ ਹੈ, ਉਹਨੂੰ ਉੱਥੇ ਰਹਿਣ ਦਿੱਤਾ ਜਾਵੇ। ਉਹਨੂੰ ਆਪਣੀ ਮਾਨਤਾ ਮੰਨਣ ਦਾ ਅਧਿਕਾਰ ਹੈ। ਹਾਂ, ਜੇਕਰ ਸਾਡੇ ਤੋਂ ਟੁੱਟੇ ਹੋਏ ਲੋਕ ਸਾਡੀਆਂ ਗਲਤ ਨੀਤੀਆਂ ਕਰਕੇ ਸਾਡੇ ਤੋਂ ਬਾਹਰ ਨਾ ਹੁੰਦੇ ਤੇ ਅੱਜ ਇਹ ਦਿਨ ਵੀ ਨਾ ਦੇਖਦੇ। ਇਸੇ ਤਰੀਕੇ ਨਾਲ ਪੰਥ ਤੋਂ ਟੁੱਟੇ ਹੋਏ ਲੋਕ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਸਾਡੇ ਵਿੱਚ ਵੀ ਕਮੀਆਂ ਨੇ। ਅਸੀਂ ਲੋਕ ਵੀ ਜਾਤਾਂ ਪਾਤਾਂ ਵੰਡੇ ਹੋਏ ਹਾਂ ਔਰ ਪੰਥ ਵੀ ਕਈ ਚੀਜ਼ਾਂ ਵੰਡਿਆ ਹੋਇਆ। ਗੁਰੂ ਘਰ ਤਾਂ ਹੀ ਕਹਿਣਾ ਤਾਂ ਕਿਉਂ ਮਜਬੀਆਂ ਦਾ ਗੁਰਦੁਆਰਾ ਅਲੱਗ ਹੈ, ਜੱਟਾਂ ਦਾ ਅਲੱਗ ਹੈ, ਰਾਮਗੜ੍ਹੀਆਂ ਦਾ ਅਲੱਗ ਹੈ? ਇਸੇ ਤਰੀਕੇ ਨਾਲ ਸਾਡੇ ਵਿੱਚ ਵੀ ਬਹੁਤ ਕਮੀਆਂ ਨੇ, ਪਰ ਅਸੀਂ ਜੁੜੇ ਹਾਂ ਆਪਣੇ ਧਰਮ ਨਾਲ ਕਿਉਂਕਿ ਸਾਡੀ ਆਸਥਾ ਸਟਰੋਂਗ ਹੈ। ਅਸੀਂ ਬੜੇ ਤਰੀਕੇ ਨਾਲ ਜੁੜ ਕੇ ਬੈਠੇ ਹਾਂ। ਅਸੀਂ ਮੰਨਦੇ ਹਾਂ ਸਾਡੀ ਆਸਥਾ ਸਾਡੇ ਸਨਾਤਨ 'ਚ, ਤਾਂ ਜਿਹਦੀ ਜਿੱਥੇ ਆਸਥਾ ਉਹਨੂੰ ਮੰਨਣ ਦਿੱਤਾ ਜਾਵੇ। ਇਹ ਫਾਲਤੂ ਦੀ ਗੁੰਡਾਗਰਦੀ, ਆਪਣਾ ਵਰਚਸਵ ਪੈਦਾ ਕਰਨ ਦੇ ਉੱਪਰ ਲੱਗੇ ਹੋਏ ਆ ਕਿ ਹਾਂਜੀ ਇਸ ਨੂੰ ਇਹ ਨਹੀਂ ਕਰਨ ਦੇਣਾ, ਉਸ ਨੂੰ ਉਹ ਨਹੀਂ ਕਰਨ ਦੇਣਾ। ਕੌਣ ਹੋ ਤੁਸੀਂ ਬਈ? ਹਾਂ, ਅਗਰ ਤੁਹਾਡੇ ਕਿਸੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਭਾਈਚਾਰਾ ਆ ਕੇ ਖਲਲ ਪਾਉਂਦਾ ਤਾਂ ਤੁਸੀਂ ਅਧਿਕਾਰ ਰੱਖਦੇ ਹੋ ਬੋਲਣ ਦਾ, ਉਹਨੂੰ ਰੋਕਣ ਦਾ, ਉਸ ਤੋਂ ਇਲਾਵਾ ਨਹੀਂ। ਮੇਰੀ ਆਪਣੀ ਵਿਚਾਰਧਾਰਾ ਸੀ, ਮੈਂ ਆਪਣੇ ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ ਇਸ ਮਾਮਲੇ 'ਚ, ਕਿਉਂਕਿ ਅਸੀਂ ਜੋ ਸ਼ਹੀਦੀ ਦਿਹਾੜੇ ਆ ਉਸ ਨੂੰ ਚੁੱਪ ਰਹਿ ਕੇ ਆਪਣੇ ਮਨ ਦੇ ਵਿੱਚ ਉਸ ਚੀਜ਼ ਨੂੰ ਮਹਿਸੂਸ ਕਰਕੇ ਆਰਾਮ ਨਾਲ ਕੱਟਣਾ ਚਾਹੁੰਦੇ ਹਾਂ। ਪਰ ਇਸ ਦੌਰਾਨ ਇਹ ਜੋ ਪੱਚੀ ਤਰੀਕ ਦੇ ਵਿੱਚ ਹੋ ਰਿਹਾ, ਜੋ ਦੇਖ ਰਹੇ ਹਾਂ, ਦੇਖਣ ਨੂੰ ਮਿਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕਿ ਕਿੱਥੇ ਕਿੱਥੇ ਕੀ ਕੀ ਚੱਲ ਰਿਹਾ, ਉਹ ਚੰਗਾ ਨਹੀਂ ਚੱਲ ਰਿਹਾ। ਇਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ punjab ਦਾ ਮਾਹੌਲ ਹੋਰ ਬਦਤਰ ਬੱਤਰ ਹੋਏਗਾ। ਇਹੀ ਕਾਰਨ ਹੈ ਜੋ ਸਨਾਤਨ ਤੋਂ ਔਰ ਸਿੱਖੀ ਤੋਂ ਮੂੰਹ ਮੋੜ ਚੁੱਕੇ ਸਾਡੇ ਭਰਾ ਨੇ, ਜੋ ਕਿਸੇ ਹੋਰ ਧਰਮ ਦੇ ਵਿੱਚ ਪਰਿਵਰਤਨ ਕਰ ਚੁੱਕੇ ਆ, ਉਹਨਾਂ ਨਾਲ ਵੀ ਇਹੀ ਹੋਇਆ, ਕਿਉਂਕਿ ਅਸੀਂ ਉਹਨਾਂ ਨੂੰ ਨਾਲ ਨਹੀਂ ਲਾਇਆ। ਜੋ ਸਾਡੇ ਫਰਜ਼ ਸੀਗੇ ਅਸੀਂ ਪੂਰੇ ਨਹੀਂ ਕੀਤੇ, ਅਸੀਂ ਉਹਨਾਂ ਦਾ ਦੁੱਖ ਸੁੱਖ ਨਹੀਂ ਦੇਖਿਆ, ਤਾਂ ਉਹ ਵੀ ਟੁੱਟ ਗਏ ਸਾਡੇ ਤੋਂ ਔਰ ਉਹਨਾਂ ਨੇ ਬਾਹਰ ਰਿਸ਼ਤੇ ਬਣਾ ਲਏ। ਤੇ ਹੁਣ ਇੰਨੇ ਸਾਲ ਬਾਅਦ ਪ੍ਰਵਾਸੀਆਂ ਦੀ ਦਿੱਕਤ, ਹਿੰਦੂਆਂ ਦੀ ਦਿੱਕਤ, ਕ੍ਰਿਸਚਨ ਭਾਈਚਾਰੇ ਦੀ ਦਿੱਕਤ, ਇਹ ਕੀ ਚੱਲ ਰਿਹਾ? ਮੈਂ ਕਿਸੇ ਦੇ ਹੱਕ 'ਚ ਨਹੀਂ ਹਾਂ, ਕਿਸੇ ਦੇ ਵਿਰੋਧ 'ਚ ਵੀ ਨਹੀਂ ਹਾਂ, ਪਰ ਇੱਕ ਵਿਚਾਰਧਾਰਾ ਲੈ ਕੇ ਤੁਹਾਡੇ ਸਾਹਮਣੇ ਆਇਆ। ਕ੍ਰਿਸਚਨਾਂ ਦਾ ਇੱਕ ਤਿਉਹਾਰ ਮਨਾਇਆ ਜਾਂਦਾ, ਪੱਚੀ ਤਰੀਕ ਉਹਨਾਂ ਦਾ ਬੜਾ ਦਿਨ ਸੀਗਾ। ਉਹਨਾਂ ਨੇ ਆਪਣੇ ਘਰਾਂ ਦੇ ਵਿੱਚ, ਆਪਣੇ ਚਰਚਾਂ ਦੇ ਵਿੱਚ ਆਪਣੇ ਪ੍ਰਭੂ ਦੀ ਬੰਦਗੀ ਵਾਸਤੇ ਕੀਤਾ। ਅਸੀਂ ਵੀ ਪ੍ਰਾਰਥਨਾ ਵਾਸਤੇ ਪਾਠ ਪੂਜਾ ਕਰਦੇ ਹਾਂ, ਅਸੀਂ ਵੀ ਤੁਲਸੀ ਪੂਜਨ ਕੀਤੇ ਹਾਂ। ਉੱਥੇ ਦੂਸਰੇ ਪਾਸੇ ਸਾਡੇ ਹੀ ਭਰਾਵਾਂ ਸਿੱਖ ਪੰਥ ਦੇ ਸ਼ਹੀਦ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲ ਰਹੇ।
ਉਨੀ ਆਸਥਾ, ਉਨੀ ਤਕਲੀਫ ਔਰ ਦੁੱਖ ਉਨਾ ਸਾਡੇ ਮਨ 'ਚ ਵੀ ਹੈ ਜਿੰਨਾ ਕਿ ਸਿੱਖੀ ਦੇ ਵਿੱਚ ਹੈ, ਉਨਾ ਹੀ ਸਾਡੇ ਮਨ 'ਚ ਵੀ ਤਕਲੀਫ ਇਸ ਚੀਜ਼ ਦੀ, ਕਿਉਂਕਿ ਕੋਈ ਵੀ ਆਮ ਬੰਦਾ ਇਨਸਾਨੀਅਤ ਰੱਖਣ ਵਾਲਾ ਜਦੋਂ ਵਾਕਾ ਸੁਣਦਾ, ਉਹ ਕਥਾ ਸੁਣਦਾ, ਕਹਾਣੀ ਸੁਣਦਾ ਜੋ ਉਸ ਸਮੇਂ ਹੋਇਆ ਸਾਹਿਬਜ਼ਾਦਿਆਂ ਨਾਲ, ਕਿਸ ਤਰੀਕੇ ਨਾਲ ਸਭ ਤੋਂ ਮਹਿੰਗਾ ਦੁੱਧ ਪਿਲਾਉਣ ਤੇ ਮੋਤੀ ਰਾਮ ਮਹਿਰਾ ਦੇ ਪੂਰੇ ਪਰਿਵਾਰ ਨੂੰ ਕਿਸ ਤਰੀਕੇ ਨਾਲ ਪੀਸ ਦਿੱਤਾ ਗਿਆ, ਕਿਸ ਤਰੀਕੇ ਨਾਲ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ ਬਾਅਦ ਦੁਨੀਆ ਦਾ ਸਭ ਤੋਂ ਮਹਿੰਗੀ ਜ਼ਮੀਨ ਟੋਡਰਮਲ ਵੱਲੋਂ ਜਦ ਦਿੱਤੀ ਜਾਂਦੀ ਹੈ, ਉਹਦਾ ਜ਼ਿਕਰ ਹੁੰਦਾ ਤੇ ਸਾਡੇ ਵੀ ਰੌਂਗਟੇ ਖੜੇ ਹੋ ਜਾਂਦੇ। ਔਰ ਹਰ ਸਾਲ ਸ਼ਹੀਦੀ ਦਿਹਾੜੇ ਦੇ ਵਿੱਚ ਅਸੀਂ ਆਪਣੇ ਯੋਧਾਵਾਂ ਨੂੰ ਯਾਦ ਰੱਖਦੇ ਹਾਂ। ਸਾਡੇ ਜਿਹੜੇ ਸਨਾਤਨੀ ਸੀਗੇ, ਜੋ ਸਾਡੇ ਸਾਹਿਬਜ਼ਾਦੇ ਸੀਗੇ, ਜੋ ਸਾਡੇ ਗੁਰੂ ਮਹਾਰਾਜ ਸੀਗੇ, ਉਹਨਾਂ ਨੂੰ ਯਾਦ ਕਰਦੇ ਹਾਂ ਔਰ ਉਸ ਦਾ ਦੁੱਖ ਵੀ ਪ੍ਰਗਟਾਵਾ ਕਰਦੇ ਹਾਂ। ਸਭਾ ਲੱਗਦੀ ਹੈ, ਸਭਾ ਦੇ ਵਿੱਚ ਵੀ ਜਾਣਾ ਹੁੰਦਾ, ਪਰ ਉਹ ਮਾਹੌਲ ਹੁਣ ਨਹੀਂ ਰਿਹਾ ਜੋ ਅੱਜ ਤੋਂ ਪੰਜ ਸੌ ਪੰਜ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਸੀਗਾ। ਹੁਣ ਹਰ ਇੱਕ ਦੇ ਧਰਮ ਔਰ ਹਰ ਇੱਕ ਦੇ ਮੰਨਣ ਦੇ ਵਿੱਚ ਅਸੀਂ ਲੋਕ ਇੰਟਰਫੇਰੈਂਸ ਕਰਨ ਲੱਗ ਗਏ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਚਰਚ ਦੇ ਵਿੱਚ ਉਹਨਾਂ ਨੇ ਆਪਣਾ ਕੋਈ ਪ੍ਰੋਗਰਾਮ ਕੀਤਾ, ਉਹਦੇ ਬਿਲਕੁਲ ਸਾਹਮਣੇ ਡੀਜੇ ਲਗਾ ਦਿੱਤਾ ਗਿਆ, ਉਹਦੇ ਸਾਹਮਣੇ ਪੂਰਾ ਉਹਨਾਂ ਨੂੰ ਡਿਸਟਰਬ ਕਰਨ ਵਾਸਤੇ ਸਾਊਂਡ ਦਾ ਪੋਲਿਊਸ਼ਨ ਕੀਤਾ ਗਿਆ, ਉਹ ਆਵਾਜ਼ ਉੱਚੀ ਕੀਤੀ ਗਈ ਤਾਂ ਕਿ ਉਹਨਾਂ ਦਾ ਵੀ ਕੋਈ ਪ੍ਰੋਗਰਾਮ ਨਾ ਹੋਵੇ। ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਜੇ ਕੋਈ ਬੰਦਾ ਤੁਹਾਨੂੰ ਕਨਵਰਟ ਨਹੀਂ ਕਰ ਰਿਹਾ, ਜੇ ਬੰਦਾ ਤੁਹਾਨੂੰ ਗੁੰਮਰਾਹ ਨਹੀਂ ਕਰ ਰਿਹਾ ਔਰ ਤੁਸੀਂ ਹੋ ਵੀ ਨਹੀਂ ਰਹੇ। ਮੈਂ ਇੱਕ ਸਨਾਤਨੀ ਹਾਂ, Hindu ਹਾਂ, ਮੈਨੂੰ ਤਾਂ ਕੋਈ ਕਨਵਰਟ ਨਹੀਂ ਕਰ ਰਿਹਾ, ਨਾ ਕਰ ਪਾਏਗਾ। ਸਾਡੇ ਗੁਰੂਆਂ ਨੂੰ ਵੀ ਨਹੀਂ ਕਰ ਪਾਇਆ, ਉਹਨਾਂ ਨੇ ਵੀ ਧਰਮ ਨਹੀਂ ਛੱਡਿਆ। ਤੇ ਤੁਸੀਂ ਇੰਨੇ ਕਮਜ਼ੋਰ ਕਿੱਦਾਂ ਹੋ ਗਏ ਵੀ ਤੁਸੀਂ ਇੰਨੇ ਘਬਰਾ ਗਏ ਕਿ ਸਾਨੂੰ ਕਨਵਰਟ ਕਰ ਲਿਆ? ਤੁਸੀਂ ਆਪਣੇ ਭਰਾਵਾਂ ਦੀ ਬਾਂਹ ਫੜੋ, ਉਹ ਕਿਉਂ ਜਾਣਗੇ ਧਰਮ ਤੋਂ ਬਾਹਰ, ਪੰਥ ਤੋਂ ਬਾਹਰ? ਤੇ ਜੇ ਹੁਣ ਜੋ ਜਾ ਚੁੱਕੇ ਨੇ, ਜਿਨ੍ਹਾਂ ਦੀ ਆਸਥਾ ਬਣ ਚੁੱਕੀ ਹੈ, ਤੇ ਉਹਨਾਂ ਨੂੰ ਤੰਗ ਕਰਨ ਦਾ ਵੀ ਅਧਿਕਾਰ ਤੁਹਾਨੂੰ ਨਹੀਂ ਹੈ। ਇੱਕ ਵੀਡੀਓ 'ਚ ਮੈਂ ਦੇਖ ਰਿਹਾ ਕਿ ਘਰ ਦੇ ਵਿੱਚ ਪ੍ਰੇਅਰ ਉਹਨਾਂ ਦੇ ਹੋ ਰਹੀ ਹੈ ਤੇ ਕੁਝ nihang singh ਉੱਥੇ ਜਾਂਦੇ ਆ ਔਰ ਜਾ ਕੇ ਉਸ ਨੂੰ ਰੋਕਦੇ ਆ। ਕਿਹਨੇ ਰਾਈਟ ਦਿੱਤੇ ਤੁਹਾਨੂੰ? ਪ੍ਰਸ਼ਾਸਨ ਵੀ ਕਾਰਵਾਈ ਕਰ ਰਿਹਾ, ਜੋ ਵੀ ਇਹਨਾਂ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜੋ ਵੀ ਆਪਣਾ ਧਾਰਮਿਕ ਆਯੋਜਨ ਕਰਨਾ ਚਾਹੁੰਦੇ ਆ, ਪ੍ਰਸ਼ਾਸਨ ਵੀ ਸਾਥ ਦੇ ਰਿਹਾ। ਪਰ ਗੱਲ ਇਹ ਹੈ ਵੀ ਸਾਰਾ ਕੰਮ ਪ੍ਰਸ਼ਾਸਨ ਔਰ ਸਰਕਾਰ ਦਾ ਨਹੀਂ ਹੈ। ਕਿਤੇ ਨਾ ਕਿਤੇ ਤੁਹਾਨੂੰ ਔਰ ਸਾਨੂੰ ਸਮਝਣਾ ਚਾਹੀਦਾ ਕਿ ਹਰ ਇੱਕ ਨੂੰ ਆਜ਼ਾਦੀ ਹੈ ਇਸ ਲੋਕਤੰਤਰਿਕ ਦੇਸ਼ ਦੇ ਵਿੱਚ ਆਪਣੇ ਆਪਣੇ ਧਰਮ ਨੂੰ ਮੰਨਣ ਦੀ, ਜਿਸ ਦੇ ਵਿੱਚ ਉਹਦੀ ਆਸਥਾ ਉਹਨੂੰ ਮੰਨਣ ਦੀ। ਤੇ ਵਿਵਾਦ ਕਿਸ ਚੀਜ਼ ਦਾ? ਕਿਉਂ ਗੁਰੂਆਂ ਪੀਰਾਂ ਦੀ ਤਸਵੀਰ ਉੱਥੇ ਜਦ ਮੇਲੇ 'ਚ ਲੱਗੀ ਹੈ ਫਤਿਹਗੜ੍ਹ ਸਾਹਿਬ, ਇੱਕ ਪ੍ਰਵਾਸੀ ਨੂੰ ਮਾਰਿਆ ਜਾ ਰਿਹਾ ਹੈ ਔਰ ਉਹਦੀ ਮਾਂ ਨੂੰ ਵੀ ਤੰਗ ਕੀਤਾ ਜਾ ਰਿਹਾ ਹੈ। ਕਿਉਂ ਇੰਨੀ ਕੱਟੜਤਾ ਕਿੱਥੋਂ ਆ ਗਈ? ਕਿਆ ਇਹ punjab ਹੈ ਜਾਂ ਬੰਗਲਾਦੇਸ਼ ਹੈ? ਤੇ ਆਪਾਂ ਕੀ ਕਰ ਰਹੇ ਹਾਂ? ਕਿਹਨੂੰ ਜਵਾਬ ਦੇਵਾਂਗੇ ਆਪਾਂ ਜਾ ਕੇ? ਪਤਾ ਨਹੀਂ, ਮੇਰੇ ਆਪਣੇ ਵਿਚਾਰ ਹੈ, ਤੁਹਾਡੇ ਆਪਣੇ ਵਿਚਾਰ ਹੈ। ਮੇਰਾ ਜੋ ਵਿਚਾਰ ਹੈ, ਮੈਂ ਚਾਹੁੰਦਾ ਜੋ ਜਿੱਥੇ ਜਾਣਾ ਚਾਹੁੰਦਾ, ਜਿਸ ਧਰਮ 'ਚ ਹੈ, ਉਹਨੂੰ ਉੱਥੇ ਰਹਿਣ ਦਿੱਤਾ ਜਾਵੇ, ਉਹਨੂੰ ਆਪਣੀ ਮਾਨਤਾ ਮੰਨਣ ਦਾ ਅਧਿਕਾਰ ਹੈ। ਹਾਂ, ਜੇਕਰ ਸਾਡੇ ਤੋਂ ਟੁੱਟੇ ਹੋਏ ਲੋਕ ਸਾਡੀਆਂ ਗਲਤ ਨੀਤੀਆਂ ਕਰਕੇ ਸਾਡੇ ਤੋਂ ਬਾਹਰ ਨਾ ਹੁੰਦੇ ਤੇ ਅੱਜ ਇਹ ਦਿਨ ਵੀ ਨਾ ਦੇਖਦੇ। ਇਸੇ ਤਰੀਕੇ ਨਾਲ ਪੰਥ ਤੋਂ ਟੁੱਟੇ ਹੋਏ ਲੋਕ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਸਾਡੇ ਵਿੱਚ ਵੀ ਕਮੀਆਂ ਨੇ। ਅਸੀਂ ਲੋਕ ਵੀ ਜਾਤਾਂ ਪਾਤਾਂ ਵੰਡੇ ਹੋਏ ਹਾਂ ਔਰ ਪੰਥ ਵੀ ਕਈ ਚੀਜ਼ਾਂ ਵੰਡਿਆ ਹੋਇਆ। ਗੁਰੂ ਘਰ ਤਾਂ ਇੱਕ ਹੈ ਨਾ, ਤਾਂ ਕਿਉਂ ਮਜਬੀਆਂ ਦਾ ਗੁਰਦੁਆਰਾ ਅਲੱਗ ਹੈ, ਜੱਟਾਂ ਦਾ ਅਲੱਗ ਹੈ, ਰਾਮਗੜ੍ਹੀਆਂ ਦਾ ਅਲੱਗ ਹੈ? ਇਸੇ ਤਰੀਕੇ ਨਾਲ ਸਾਡੇ ਵਿੱਚ ਵੀ ਬਹੁਤ ਕਮੀਆਂ ਨੇ, ਪਰ ਅਸੀਂ ਜੁੜੇ ਹਾਂ ਆਪਣੇ ਧਰਮ ਨਾਲ ਕਿਉਂਕਿ ਸਾਡੀ ਆਸਥਾ ਸਟਰੋਂਗ ਹੈ। ਅਸੀਂ ਬੜੇ ਤਰੀਕੇ ਨਾਲ ਜੁੜ ਕੇ ਬੈਠੇ ਹਾਂ, ਅਸੀਂ ਮੰਨਦੇ ਹਾਂ ਸਾਡੀ ਆਸਥਾ ਸਾਡੇ ਸਨਾਤਨ 'ਚ, ਤਾਂ ਜਿਹਦੀ ਜਿੱਥੇ ਆਸਥਾ ਉਹਨੂੰ ਮੰਨਣ ਦਿੱਤਾ ਜਾਵੇ। ਇਹ ਫਾਲਤੂ ਦੀ ਗੁੰਡਾਗਰਦੀ, ਆਪਣਾ ਵਰਚਸਵ ਪੈਦਾ ਕਰਨ ਦੇ ਉੱਪਰ ਲੱਗੇ ਹੋਏ ਆ ਕਿ ਹਾਂਜੀ ਇਸ ਨੂੰ ਇਹ ਨਹੀਂ ਕਰਨ ਦੇਣਾ, ਉਸ ਨੂੰ ਉਹ ਨਹੀਂ ਕਰਨ ਦੇਣਾ। ਕੌਣ ਹੋ ਤੁਸੀਂ ਬਈ? ਹਾਂ, ਅਗਰ ਤੁਹਾਡੇ ਕਿਸੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਭਾਈਚਾਰਾ ਆ ਕੇ ਖਲਲ ਪਾਉਂਦਾ ਤਾਂ ਤੁਸੀਂ ਅਧਿਕਾਰ ਰੱਖਦੇ ਹੋ ਬੋਲਣ ਦਾ, ਉਹਨੂੰ ਰੋਕਣ ਦਾ, ਉਸ ਤੋਂ ਇਲਾਵਾ ਨਹੀਂ।
ਮੇਰੀ ਆਪਣੀ ਵਿਚਾਰਧਾਰਾ ਸੀ, ਮੈਂ ਆਪਣੇ ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ ਇਸ ਮਾਮਲੇ 'ਚ, ਕਿਉਂਕਿ ਅਸੀਂ ਜੋ ਸ਼ਹੀਦੀ ਦਿਹਾੜੇ ਆ ਉਸ ਨੂੰ ਚੁੱਪ ਰਹਿ ਕੇ ਆਪਣੇ ਮਨ ਦੇ ਵਿੱਚ ਉਸ ਚੀਜ਼ ਨੂੰ ਮਹਿਸੂਸ ਕਰਕੇ ਆਰਾਮ ਨਾਲ ਕੱਟਣਾ ਚਾਹੁੰਦੇ ਹਾਂ। ਪਰ ਇਸ ਦੌਰਾਨ ਇਹ ਜੋ ਪੱਚੀ ਤਰੀਕ ਦੇ ਵਿੱਚ ਹੋ ਰਿਹਾ ਹੈ, ਜੋ ਦੇਖ ਰਹੇ ਹਾਂ, ਦੇਖਣ ਨੂੰ ਮਿਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕਿ ਕਿੱਥੇ ਕਿੱਥੇ ਕੀ ਕੀ ਚੱਲ ਰਿਹਾ, ਉਹ ਚੰਗਾ ਨਹੀਂ ਚੱਲ ਰਿਹਾ। ਇਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ Punjab ਦਾ ਮਾਹੌਲ ਹੋਰ ਬੱਤਰ ਬੱਤਰ ਹੋਏਗਾ। ਤੇ ਸਮਝ ਨੂੰ, ਆਪਣੀ ਅਕਲ ਨੂੰ ਹੱਥ ਮਾਰ ਕੇ ਕੋਈ ਤੁਹਾਨੂੰ ਜ਼ਬਰਦਸਤੀ ਕਨਵਰਟ ਨਹੀਂ ਕਰ ਸਕਦਾ, ਨਾ ਹੀ ਅਸੀਂ ਹੋ ਰਹੇ, ਨਾ ਤੁਸੀਂ ਹੋ। ਜੋ ਲੋਕਾਂ ਨੂੰ ਅਸੀਂ ਸਵੀਕਾਰ ਨਹੀਂ ਕਰ ਰਹੇ, ਉਹੀ ਲੋਕ ਕਨਵਰਟ ਹੋ ਰਹੇ ਹੈ। ਕੋਈ ਬਿਮਾਰ ਹੈ, ਕੋਈ ਆਰਥਿਕ ਰੂਪ ਤੇ ਤੰਗ ਹੈ, ਤੇ ਕਿਉਂ ਨਹੀਂ ਉਹਦੀ ਬਾਂਹ ਫੜਦੇ? ਕਿਉਂ ਉਹ ਜਾ ਰਿਹਾ ਬਾਹਰ? ਤੇ ਬਾਅਦ 'ਚ ਅਸੀਂ ਬਣ ਜਾਂਦੇ ਹਾਂ ਧਰਮ ਦੇ ਠੇਕੇਦਾਰ ਕਿ ਅਸੀਂ ਇਹ ਵੀ ਕਰਨਾ, ਅਸੀਂ ਉਹ ਵੀ ਕਰਨਾ। ਤਾਂ ਬੇਨਤੀ ਇਹ ਹੈ, ਸ਼ਾਂਤੀ ਦੀ ਅਪੀਲ ਹੈ, ਹਰੇਕ ਨੂੰ ਅਧਿਕਾਰ ਆ ਆਪਣੇ ਆਪਣੇ ਇਸ਼ਟ ਨੂੰ ਮੰਨਣ ਦਾ, ਉਹਨੂੰ ਮੰਨਣ ਦਿੱਤਾ ਜਾਵੇ। ਬਿਨਾਂ ਮਤਲਬ ਦਾ ਵਿਵਾਦ ਪੈਦਾ ਨਾ ਕਰੋ ਤਾਂ ਕਿ Punjab ਦਾ ਮਾਹੌਲ ਜੋ ਹੈ ਖਰਾਬ ਨਾ ਹੋਵੇ। ਜੈ ਸ਼੍ਰੀ ਰਾਮ, ਹਰ ਮਹਾਦੇਵ।